ਹਾਂ,
ਤੇ ਬੱਚੇ ਜੇਕਰ ਗੱਲ ਕਰੀਏ ਆਪਾਂ, ਜ਼ਿਆਦਾਤਰ ਇੱਕ ਦਿੰਦੀਆਂ ਨੇ ਇਹ ਜਾਂ ਦੋ?
ਇਹ ਤਾਂ ਵੀਰੇ ਜੋੜਾ ਬੱਚਾ ਦਿੰਦੀ ਆ ਤਾਂ।
ਤੇ ਮਤਲਬ ਕਮਾਈ ਕਮੂਈ ਦੀ ਜੇ ਇਹਨਾਂ 'ਚ ਗੱਲ ਕਰੀਏ ਆਪਾਂ ਵੀ ਕਿੱਥੋਂ ਆਉਂਦੀ ਹੈ ਇਹਨਾਂ ਦੇ ਵਿੱਚੋਂ?
ਕਮਾਈ ਕਮੂਈ ਦਾ ਵੀਰੇ ਵਾਧੂ ਆ ਇਹਨਾਂ 'ਚ। ਹਾਂ ਵੀਰੇ, ਤਾਂ ਬੱਕਰੀ ਨਾਲ ਮੂਹਰੇ ਜਾਂਦੀਆਂ ਨੇ ਤਾਂ।
ਅੱਛਾ, ਲੇਲਾ ਵੱਧ ਪਾਲਦੀਆਂ ਨੇ ਹਨਾ?
ਹਾਂ ਜੀ ਹਾਂ, ਵੱਧ ਬੱਚਾ ਬ- ਵਿਕਦਾ ਇਹਦਾ, ਬ- ਬੱਚਾ ਵਧੀਆ ਪਲਦਾ ਇਹਦਾ।
ਕਿੰਨੇ ਦਿਨਾਂ ਦਾ ਬੱਚਾ ਨਾਲ ਰਲ ਜਾਂਦਾ?
ਉਹ ਇਹ ਤਾਂ ਪੰਦਰਾਂ ਵੀਹ ਦਾ ਬੱਚਾ ਨਾਲ ਰਲ ਜਾਂਦਾ ਵੀਰੇ ਇਹਦਾ ਤਾਂ।
ਅੱਛਾ, ਕੋਈ ਡਾਣੀ ਮੋੜੀ ਲਿਆ ਕੇ ਵੱਢ ਕੇ ਪਾਉਣ ਦੀ ਕੋਈ ਲੋੜ ਨਹੀਂ।
ਹਾਂ ਜੀ, ਕੋਈ ਲੋੜ ਖਿਜਮਤ ਹੀ ਨਹੀਂ ਯਾਰ ਇਹਨਾਂ ਦੀ ਯਾਰ, ਨਾ ਕੋਈ ਵਿੱਜ ਪਵੇ ਇਹਨਾਂ ਤੇ ਯਾਰ।
ਠੀਕ ਹੈ, ਬਿਮਾਰੀ ਸ਼ਮਾਰੀ ਘੱਟ ਆਉਂਦੀ ਹੈ ਮਤਲਬ।
ਹਾਂ ਜੀ, ਘੱਟ ਆਉਂਦੀ ਹੈ ਇਹਨਾਂ ਤੋਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਆਪਣੇ ਰਾਜੂ ਗੋਟ ਫਾਰਮ ਦੇ ਅਫੀਸ਼ੀਅਲ YouTube channel ਤੇ Facebook, Instagram page ਉੱਪਰ ਸਾਰੇ ਬਾਈਆਂ ਦਾ ਸਵਾਗਤ ਹੈ। ਤੇ ਅੱਜ ਪਹੁੰਚੇ ਹੋਏ ਆ ਆਪਾਂ ਪਿੰਡ ਆਲੋਅਰਖ ਤੇ ਭਵਾਨੀਗੜ੍ਹ ਦੇ ਬਿਲਕੁਲ ਨਜ਼ਦੀਕ, ਤੇ ਜ਼ਿਲ੍ਹਾ ਸੰਗਰੂਰ ਪੈਂਦਾ ਹੈ। ਤੇ ਬਾਈ ਜੀ ਦੀਆਂ ਭੇਡਾਂ ਦੇਖ ਸਕਦੇ ਹੋ ਤੁਹਾਨੂੰ, ਗੰਗਾਪਾਰੀ ਪਿਓਰ ਭੇਡਾਂ ਜਿਨ੍ਹਾਂ ਨੂੰ ਕਿਹਾ ਜਾਂਦਾ, ਪਾਰਵੀ ਭੇਡਾਂ ਵੀ ਕਿਹਾ ਜਾਂਦਾ, ਗੰਗਾਪਾਰੀ ਵੀ ਤੇ ਜਮਨਾਪਾਰੀ, ਇਹੀ ਸਾਰਾ ਕੁਝ ਤਿੰਨੇ ਚਾਰੇ ਭੇਡਾਂ ਦੇ ਇੱਕੇ ਨਾਮ ਨੇ। ਤੇ ਤੁਹਾਨੂੰ ਉਹ ਭੇਡਾਂ ਦਿਖਾਵਾਂਗੇ। ਆਪਣੇ ਪੰਜਾਬ ਦੇ ਵਿੱਚ ਬਹੁਤ ਹੁਣ ਇਹ ਭੇਡਾਂ ਦਾ ਟ੍ਰੈਂਡ ਚੱਲਿਆ ਹੋਇਆ, ਸਾਰੇ ਬਾਈਆਂ ਨੂੰ ਪਤਾ ਹੀ ਹੈ, ਕਿਉਂਕਿ ਬਾਕੀ ਇਹ ਸੁਨੱਖਪਣੇ ਦੇ ਵਿੱਚ ਬਹੁਤ ਜ਼ਿਆਦਾ ਭੇਡ ਅੱਜ ਦੇ ਟਾਈਮ ਦੇ ਵਿੱਚ ਆ ਰਹੀ ਹੈ। ਤੇ ਬਾਕੀ ਲੇਲਾ ਲੂਲਾ ਬਹੁਤ ਪਾਲਦੀ ਹੈ ਇਹ ਭੇਡ। ਤੇ ਬਾਕੀ ਆਪਾਂ ਬਾਈ ਜੀ ਨਾਲ ਸਾਰੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਹੋ ਠੀਕ ਹੈ ਵੀਰੇ?
ਮਾਲ ਪਸ਼ੂ ਲੋਟ ਹੈ ਜੀ?
ਹਾਂ ਜੀ ਹਾਂ, ਵਧੀਆ ਵੀਰੇ।
ਐਨ ਵਧੀਆ ਬਾਈ ਦਾ। ਤੇ ਭੇਡਾਂ ਅੱਜ ਕਿੰਨੀਆਂ ਦਿਖਾਓਗੇ ਆਪਾਂ ਨੂੰ?
ਵੀਰੇ ਅਠਾਰਾਂ ਉੱਨੀ ਭੇਡਾਂ ਹੈਗੀਆਂ ਨੇ ਵੀਰੇ।
ਅੱਛਾ, ਅਠਾਰਾਂ ਉੱਨੀ ਭੇਡਾਂ ਨੇ।
ਹਾਂ ਜੀ ਹਾਂ,
ਤੇ ਭੇਡਾਂ ਦਾ ਆਪਣਾ ਕੰਮ ਕਿੰਨਾ ਕੁ ਪੁਰਾਣਾ ਹੈ ਜੀ?
ਭੇਡਾਂ ਦਾ ਪੁਰਾਣਾ ਤਾਂ ਹੁਣ ਲੱਤੀ ਨਵੀਂ ਲੱਤੀ ਨੇ ਆਪਣੇ ਭੇਡਾਂ ਦਾ ਹਲੇ ਯਾਰ। ਇਹ ਪਹਿਲਾਂ ਬੱਕਰੀ ਦਾ ਕੰਮ ਕਰਦੇ ਤੇ ਵੀਰੇ ਆਪਾਂ।
ਅੱਛਾ, ਪਹਿਲਾਂ ਬੱਕਰੀਆਂ ਦਾ ਕੰਮ ਕਰਦੇ ਸੀ।
ਹਾਂ ਜੀ ਹਾਂ,
ਠੀਕ ਹੈ। ਤੇ ਪਿੰਡ ਆਪਣਾ ਜੱਦੀ ਪੁਸ਼ਤੀ ਇਹੀ ਹੈ ਜੀ, ਆਲੂ ਅਰਖ?
ਇਹੀ ਆ ਜੀ ਆਲ ਵਰਕ। ਹਾਂ ਜੀ ਹਾਂ,
ਠੀਕ ਹੈ। ਤੇ ਬਾਈ ਆਹ ਭੇਡ ਦਾ ਆਪਾਂ ਜੇ ਗੱਲ ਕਰੀਏ, ਕਿੰਨਵੇਂ ਸੂਏ ਆ ਇਹ?
ਇਹ ਦੂਜੇ ਸੂਏ ਸੂ ਵੀਰੇ ਹੁਣ ਇਹ।
ਅੱਛਾ, ਨਵੀਂ ਛੱਤਰੀ ਹੈ ਫਿਰ ਤਾਂ।
ਹਾਂ, ਨਵੀਂ ਛੱਤਰੀ ਆ ਵੀਰੇ ਇਹ।
ਠੀਕ ਹੈ। ਕਿੰਨੇ ਦੰਦ ਹੋ ਗਈ ਹੋਣੀ ਜੀ ਇਹ?
ਦੋ ਦੰਦ ਆ ਵੀਰੇ ਹਲ ਤਾਂ ਇਹ।
ਦੇਖ ਸਕਦੇ ਦੋ ਦੰਦ ਬਾਈ ਜੀ, ਦੇਖ ਸਕਦੇ ਹੋ।
ਹਾਂ, ਦੋ ਦੰਦ।
ਤੇ ਪੂੰਛ ਪਾਂਛ ਬਾਈ ਜੀ ਦੇਖ ਸਕਦੇ ਹੋ, ਬਹੁਤ ਲੰਬੀ ਹੈ ਭੇਡ ਦੀ। ਤੇ ਬਾਕੀ ਇਹਨਾਂ ਦੇ ਵਿੱਚ ਕੀ ਖਾਸੀਅਤ ਹੈ ਬਾਈ ਜੀ ਗੰਗਾਪਾਰੀ ਭੇਡਾਂ ਦੇ ਵਿੱਚ ਜੇ ਆਪਾਂ ਗੱਲ?
ਖਾਸ ਤਾਂ ਇਹ ਆ ਵੀਰੇ, ਬੱਚੇ ਵਧੀਆ ਕੱਢਦੇ ਨੇ ਇਹ।
ਅੱਛਾ, ਤੇ ਬਾਕੀ ਸਨੱਖ ਪੁਣਾ ਬਹੁਤ ਹੈ ਨਾ, ਨੱਕ ਮੂੰਹ ਦਾ।
ਹਾਂ, ਸਨੱਖ ਬਣਾ ਵਧੀਆ ਕੱਢਦੇ ਨੇ ਇਹ, ਨੱਕ ਮੂੰਹ ਦਾ।
ਤੇ ਆਹ ਦੇਖ ਸਕਦੇ ਹੋ ਇਹਦੀਆਂ ਅੱਖਾਂ ਭੇਡਾਂ ਦੀਆਂ ਕਿੰਨੀਆਂ ਬਾਹਰ ਨੇ, ਤੇ ਨਕੌੜਾ ਬਿਲਕੁਲ ਕੁੰਡਾ ਨਕੌੜਾ ਹੈ ਹਨਾ।
ਹਾਂਜੀ
ਤੇ ਕੰਨ ਕੁੰਨ ਤੇ ਬਾਕੀ ਚਿੱਟੀਆਂ ਹੁੰਦੀਆਂ ਨੇ ਜਮਾਂ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ।
ਦੇਖ ਸਕਦੇ ਹੋ ਭੇਡਾਂ ਸਾਰੀਆਂ ਬਾਈ ਦੀਆਂ ਟੌਪ ਕੁਆਲਿਟੀ ਦੀਆਂ ਭੇਡਾਂ ਨੇ।
ਖੋਲਿਆ ਫੜ ਕੇ ਓਏ।
ਤੇ ਹੋਰ ਘੱਟ ਹੁੰਦੇ। ਤੇ ਬਾਈ ਇਹ ਭੇਡ ਦੀ ਗੱਲ ਕਰੀਏ ਆਪਾਂ, ਇਹ ਕਿੰਨਵੇਂ ਸੂਏ ਸੂਣਾ ਜੀ?
ਇਹ ਤਾਂ ਪਲੂਣ ਛੱਤਰ ਹੀ ਆ ਵੀਰੇ ਹਲੇ,
ਦੇਖ ਸਕਦੇ ਹੋ ਬਾਈ ਇਹ ਪਲੂਣ ਛੱਤਰੀ, ਮਤਲਬ ਖੀਰੀ ਹੋਊ ਜਾਂ ਦੋ ਦੰਦ?
ਛੱਤਰ ਹੀ ਆ ਜੀ। ਹਾਂ, ਦੋ ਦੰਦ ਆ ਵੀਰੇ। ਹਾਂ ਜੀ,
ਅੱਛਾ, ਦੋ ਦੰਦ ਭੇਡ ਹੈ ਬਾਈ ਜੀ, ਦੇਖ ਸਕਦੇ ਹੋ ਸਾਰੀਆਂ ਨਵੀਆਂ ਛੱਤਰੀਆਂ ਨੇ। ਕਿੰਨੀਆਂ ਭੇਡਾਂ ਨੇ ਆਪਣੇ ਕੋਲ ਇਹ?
ਉੱਨੀ ਨੇ ਜੀ,
ਉੱਨੀ। ਤੇ ਬਾਗਰ ਲੇਲੇ ਜੇ ਗੱਲ ਕਰੀਏ ਆਪਾਂ ਕਿੰਨੇ ਨੇ?
ਅੱਠ ਬੱਚੇ ਨੇ ਗੱਲ ਵੀਰੇ ਇਹਨਾਂ ਦੇ।
ਅੱਠ ਬੱਚੇ। ਤੇ ਸੂਣ ਵਾਲੀਆਂ?
ਸੂਣਾ ਚਾਰ ਪੰਜ ਭੇਡਾਂ ਹੁਣ ਸੂੰਦੀਆਂ ਨੇ ਵੀਰੇ, ਤਿਆਰ ਨੇ ਸੂਣ ਦੇ ਇਹ।
ਅੱਛਾ, ਸੂਣ ਵਾਲੀਆਂ ਦਿਖਾ ਦਿਓ ਫਿਰ ਭੇਡਾਂ ਜਿਹੜੀਆਂ ਸੂਣ ਵਾਲੀਆਂ ਨੇ।
ਹਾਂ, ਸੂਣ ਵਾਲੇ ਦਿਖਾ ਦਿੰਦੇ ਆ।
ਤੁਹਾਨੂੰ ਸੂਣ ਵਾਲੀਆਂ ਭੇਡਾਂ ਵੀ ਦਿਖਾਉਣੇ। ਤੇ ਬਾਕੀ ਨੱਕ ਮੂੰਹ ਦੇਖੀ ਜਾਵੇ ਬਾਈ ਭੇਡਾਂ ਦੇ, ਕੋਈ ਐ ਨਹੀਂ ਹੈਗਾ ਵੀ ਵਿੱਚ ਆਪਾਂ ਕਜਲੀ ਭੇਡ ਦਿਖਾਵਾਂਗੇ।
ਸਾਰੀਆਂ ਅਠਾਰਾਂ ਦੀਆਂ ਅਠਾਰਾਂ ਤੁਹਾਨੂੰ ਗੰਗਾ ਪਾਰੀ ਭੇਡਾਂ ਹੀ ਦਿਖਾਵਾਂਗੇ। ਤੇ ਬਾਕੀ ਉੱਨ ਘੱਟ ਹੁੰਦੀ ਹੈ ਹਨਾ ਜੀ ਇਹਨਾਂ ਦੇ, ਉੱਨ ਘੱਟ ਹੁੰਦੀ ਆ, ਦੇਖ ਸਕਦੇ ਹੋ।
ਆਉਣ ਤਾਂ ਘੱਟੇ ਹੁੰਦੇ ਆ ਵੀਰੇ ਇਹਨਾਂ ਦੇ। ਹਾਂ
ਤੇ ਲੰਬੀਆਂ ਬਹੁਤ ਹੁੰਦੀਆਂ ਨੇ ਭੇਡਾਂ, ਪੂਛਾਂ ਪਾਛਾਂ ਬਹੁਤ ਨੇ।
ਹੂੰ
ਇਹ ਸੂਣ ਵਾਲੀ ਭੇਡ ਜੀ?
ਇਹ ਤਿਆਰ ਆ ਬਸ ਹੁਣ ਹੱਥਾਂ ਤੜਕੇ ਵੀਰੇ ਤਾਂ।
ਅੱਛਾ, ਹੱਥ ਨਾਲ ਤੜਕੇ ਦੇਖ ਸਕਦੇ ਹੋ, ਪੁੜੇ ਪਾੜ ਭੇਡ ਹੈ।
ਹਾਂ ਹਾਂ ਜੀ ਹਾਂ।
ਤੇ ਬੱਚੇ ਜੇਕਰ ਗੱਲ ਕਰੀਏ ਆਪਾਂ, ਜ਼ਿਆਦਾਤਰ ਇੱਕ ਦਿੰਦੀਆਂ ਨੇ ਇਹ ਜਾਂ ਦੋ?
ਇਹ ਤਾਂ ਵੀਰੇ ਜੋੜਾ ਬੱਚਾ ਦਿੰਦੀ ਆ ਤਾਂ।
ਅੱਛਾ, ਗੰਗਾ ਪਾਰੀ ਭੇਡ ਹੈ ਜਿਹੜੀ, ਜ਼ਿਆਦਾਤਰ ਦੋ ਦੋ ਬੱਚੇ ਦਿੰਦੀਆਂ ਨੇ ਮਤਲਬ।
ਹਾਂ ਜੰਗਾ ਪਰੀ ਜੋੜਾ ਬੱਚਾ ਦਿੰਦੀ ਆ ਤਾਂ। ਹਾਂ ਦੋ ਦੋ ਬੱਚੇ। ਹਾਂ ਜੀ ਹਾਂ ਹਾਂ।
ਠੀਕ ਹੈ। ਤੇ ਮਤਲਬ ਕਮਾਈ ਕਮੂਈ ਦੀ ਜੇ ਇਹਨਾਂ 'ਚ ਗੱਲ ਕਰੀਏ ਆਪਾਂ ਵੀ ਕਿੱਥੋਂ ਆਉਂਦੀ ਹੈ ਇਹਨਾਂ ਦੇ ਵਿੱਚੋਂ?
ਕਮਾਈ ਕਮੂਈ ਦਾ ਵੀਰੇ ਵਾਧੂ ਆ ਇਹਨਾਂ ਚ। ਹਾਂ ਵੀਰੇ ਤਾਂ ਬੱਕੀ ਨਾਲ ਮੂਹਰੇ ਜਾਂਦੀਆਂ ਨੇ ਤਾਂ।
ਅੱਛਾ, ਠੀਕ ਹੈ, ਵੀ ਬਾਕੀ ਤਾਂ ਲੇਲਾ ਵੱਧ ਪਾਲਦੀਆਂ ਨੇ ਹਨਾ।
ਹਾਂ ਜੀ ਹਾਂ। ਵੱਧ ਬੱਚਾ ਬ- ਵਿਕਦਾ ਇਹਦਾ, ਬ- ਬੱਚਾ ਵਧੀਆ ਪਲਦਾ ਇਹਦਾ।
ਠੀਕ ਹੈ। ਤੇ ਕਿੰਨੇ ਦਿਨਾਂ ਦਾ ਬੱਚਾ ਨਾਲ ਰਲ ਜਾਂਦਾ?
ਆਏਂ ਆ ਵੀਰੇ। ਉਹ ਤਾਂ ਪੰਦਰਾਂ ਵੀਹ ਦਾ ਬੱਚਾ ਨਾਲ ਰਲ ਜਾਂਦਾ ਵੀਰੇ ਇਹਦਾ ਤਾਂ।
ਅੱਛਾ, ਕੋਈ ਡਾਣੀ ਮੋੜੀ ਲਿਆ ਕੇ ਵੱਢ ਕੇ ਪਾਉਣ ਦੀ ਕੋਈ ਲੋੜ ਨਹੀਂ।
ਹਾਂ ਜੀ। ਕੋਈ ਲੋੜ ਖਿਦਮਤ ਹੀ ਨਹੀਂ ਯਾਰ ਇਹਨਾਂ ਦੀ ਯਾਰ, ਨਾ ਕੋਈ ਬਿੱਜ ਪਵੇ ਇਹਨਾਂ ਤੇ ਯਾਰ।
ਠੀਕ ਹੈ, ਬਿਮਾਰੀ ਸ਼ਮਾਰੀ ਘੱਟ ਆਉਂਦੀ ਹੈ ਮਤਲਬ।
ਹਾਂ ਜੀ। ਘੱਟ ਆਉਂਦੀ ਹੈ ਇਹਨੂੰ। ਹਾਂ ਜੀ ਹਾਂ।
ਠੀਕ ਹੈ। ਤੇ ਬਾਈ ਦੀਆਂ ਗੱਲਾਂ ਸਾਰੀਆਂ ਠੀਕ ਨੇ, ਬਿਮਾਰੀ ਵੀ ਘੱਟ ਆਉਂਦੀ ਹੈ ਤੇ ਬੱਚਾ ਵੀ ਛੇਤੀ ਨਾਲ ਰਲਦਾ ਹੈ ਹਨਾ।
ਛੇਤੀ ਨਾਲ ਰਲਦਾ ਵੀਰੇ ਇਹਨਾਂ ਦਾ। ਹਾਂ ਪਾਲਦੀ ਹੈ ਵੀਰੇ, ਸਹੀ ਸਹੀ ਗੱਲ ਹੈ।
ਹਾਂ, ਤੇ ਬੱਚਾ ਛੇਤੀ ਪਾਲਦੀਆਂ ਨੇ ਹਨਾ। ਠੀਕ ਹੈ। ਦੁੱਧ ਗਾੜਾ ਹੁੰਦਾ ਹਨਾ ਇਹਦਾ, ਤਾਂ ਕਰਕੇ ਬੱਚਾ ਛੇਤੀ ਉਹ ਹੁੰਦਾ।
ਦੁੱਧ ਗਾੜਾ ਹੁੰਦਾ ਵੀਰੇ ਇਹਦਾ। ਹਾਂ ਜੀ ਹਾਂ।
ਤੇ ਜ਼ਿਆਦਾਤਰ ਬੱਚੇ ਨੂੰ ਵੀ ਕੋਈ ਦੀ ਛੇਤੀ ਬਿਮਾਰੀ ਨਹੀਂ ਆਉਂਦੀ ਹਨਾ।
ਨਾ ਬਿਮਾਰੀ ਨਹੀਂ ਆਉਂਦੀ ਵੀਰੇ ਬੱਚੇ ਨੂੰ। ਹਾਂ ਹਾਂ।
ਠੀਕ ਹੈ ਜੀ। ਆਹ ਵੀ ਛੱਡ ਦੋ ਭੇਡ, ਹੋਰ ਦਿਖਾ ਦਾਂਗੇ ਆਪਾਂ। ਕਾਹ ਫੜ ਲਓ, ਚਿੱਟੇ ਮੂੰਹ ਵਾਲੀ ਆਹ ਛੱਤਰੀ,
ਆਹ ਛੱਤਰੀ ਲਿਆ ਫੜ ਕੇ ਫਿਰ ਤੁਸੀਂ ਫੜ ਲਿਆ ਕਰੋ ਯਾਰ, ਹੋਰ ਫੜ ਲਿਆ ਕਰੋ ਯਾਰ।
ਆਹ ਇੱਕ ਇੱਕ ਭੇਡ ਫੜ ਲਓ।
ਆ ਜਾ ਪੁੱਤ ਓਏ।
ਤੇ ਆਹ ਦਿਖਾਉਣੇ ਆ ਤੁਹਾਨੂੰ ਜਮੀ ਚਿੱਟੇ ਮੂੰਹ ਦੀ ਹਨਾ ਜੀ।
ਹਾਂ ਜੀ ਹਾਂ।
ਕਿੰਨੇ ਦੰਦ ਹੋ ਗਏ ਬਾਈ?
ਦੋ ਦੰਦ ਆ ਜੀ ਹਲੇ।
ਦੋ ਦੰਦ ਦੇ, ਸਾਰੀਆਂ ਨਵੀਆਂ ਨੇ ਬਾਈ ਦੀਆਂ, ਦੇਖ ਸਕਦੇ ਹੋ।
ਹਾਂ ਜੀ ਹਾਂ।
ਜਮੀ ਚਿੱਟਾ ਹੀ ਮੂੰਹ ਹੈ ਇਹਦਾ ਹਨਾ, ਕੋਈ ਐਨਕਾਂ ਨਹੀਂ, ਕੋਈ ਉਹ ਨਹੀਂ, ਜਮੀ ਸਫੈਦ ਚਿੱਟਾ।
ਹਾਂ ਜੀ ਹਾਂ।
ਦੇਖ ਦੇਖ ਸਕਦੇ ਹੋ, ਸਨੱਖ ਪੁਣੇ ਜਮੀ ਇੱਕੋ ਮੂੰਹ ਦੀਆਂ ਭੇਡਾਂ ਨੇ ਸਾਰੀਆਂ ਬਾਈ ਦੀਆਂ, ਦੇਖ ਸਕਦੇ ਹੋ।
ਆ ਨੱਕ ਨੁੱਕ ਪੂਰਾ ਛੱਤਰੀ ਦਾ ਯਾਰ। ਹਾਂ ਜੀ ਹਾਂ।
ਤੇ ਬਾਈ ਇਹ ਤਾਂ ਮੈਨੂੰ ਲੱਗਦਾ ਛੋਟੀ ਚੁੰਡੀ ਚਾਂਡੀ ਖਾ ਕੇ ਰੱਜ ਲਾਂਦੀਆਂ ਹੋਣੀਆਂ ਬਸ।
ਇਹ ਤਾਂ ਮਾੜਾ ਮਾੜਾ ਖੱਬਲ ਖੁੱਬਲ ਪੱਟ ਕੇ ਰੱਜ ਲੈਂਦੇ ਨੇ ਵੀਰੇ ਤਾਂ ਯਾਰ।
ਅੱਛਾ, ਹਾਂ, ਜਿਆਦੇ ਕੋਈ ਡਾਣੀ ਮੋੜੀ ਵੱਢਣੀ ਦਾ ਲੋੜ ਹੀ ਨਹੀਂ ਨਾ, ਖਾਣ ਡਾਣੀ ਮੋੜੀ ਦਾ ਕਿਹਨਾਂ ਨੂੰ ਮਤਲਬ ਹਨਾ।
ਹਾਂ ਨਾ ਡਾਣੀ ਮੋੜੀ ਦਾ ਨਹੀਂ ਕੋਈ। ਹਾਂ ਜੀ ਹਾਂ ਜੀ ਹਾਂ। ਨਾ ਨਾ ਬਸ ਇਹ ਤਾਂ ਖੱਬਲ ਖੁੱਬਲੇ ਪੱਟੀ ਜਾਂਦੇ ਨੇ ਤਾਂ ਯਾਰ, ਜਾਂ ਨੀਰਾ ਨੂਰਾ ਪਾਈ ਜਾਂਦੇ ਇਹਨਾਂ ਨੂੰ, ਨੀਰਾ ਨੂਰਾ ਪਾ ਦਿੰਦੇ ਸਿਆਲ ਚ।
ਠੀਕ ਹੈ। ਹਾਂ, ਸਿਆਲ ਚ ਨੀਰਾ ਨੂਰਾ ਪਾ ਦੇ, ਕੋਈ ਜ਼ਿਆਦਾ ਇਹਨਾਂ ਦੀ ਬਾਈ ਜੀ ਖਿਆਈ ਵੀ ਨਹੀਂ ਹੈਗੀ, ਦੇਖ ਸਕਦੇ ਹੋ।
ਹਾਂ ਜੀ।
ਹੋਰ ਛੱਡ ਦੋ ਬਾਈ, ਹੋਰ ਦਿਖਾ ਦਿਓ ਭੇਡਾਂ। ਇੱਕ ਗੱਬਣ ਲਿਆ, ਬੋਚ ਕੇ ਬੋਚ ਕੇ ਕੱਟ ਲਈ ਮੜੀ ਵਧੀਆ। ਛੱਤਰੀ ਬਾਈ ਜੀ ਦੋ ਦੰਦ,
ਚਾਰ ਦੰਦ ਆ ਵੀਰੇ ਇਹ।
ਇਹ ਚਾਰ ਦੰਦ। ਪਹਿਲਣ ਸੂਣਾ ਜਾਂ ਦੂਜੇ ਹੀ?
ਇਹ ਦੂਜੇ ਸੂ ਵੀਰੇ ਹਲੇ।
ਦੂਜੇ ਸੂਗੀ, ਦੇਖ ਸਕਦੇ ਹੋ ਬਾਈ ਜੀ।
ਹਾਂ
ਤੇ ਰੰਗ ਰੁੰਗ ਬਾਈ ਲਾਇਆ ਹੋਇਆ, ਪੂਰਾ ਸ਼ੌਂਕ ਕਰਦਾ ਭੇਡਾਂ ਦਾ, ਤੇ ਬਹੁਤ ਭੇਡਾਂ ਬਾਈ ਲਿਆਉਂਦਾ ਤੇ ਗਾਹਾਂ ਵੇਚ ਵੀ ਦਿੰਦਾ, ਸੇਲ ਵੀ ਕਰਦਾ, ਤੇ ਬਾਕੀ ਘਰੇ ਵੀ ਰੱਖਦਾ ਭੇਡਾਂ ਹਨਾ ਬਾਈ।
ਹਾਂ ਜੀ ਹਾਂ।
ਦੇਖ ਸਕਦੇ ਹੋ। ਤੇ ਨੰਬਰ ਬਾਈ ਦਾ ਦੇਵਾਂਗੇ, ਜੇਕਰ ਭੇਡਾਂ ਕਿਸੇ ਬਾਈ ਨੇ ਲੈਣੀਆਂ ਹੋਣ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਤੇ ਵਾਜਬ ਰੇਟਾਂ ਦੇ ਭੇਡਾਂ ਆਪਾਂ ਦੇ ਦਾਂਗੇ ਹਨਾ ਬਾਈ ਜੀ।
ਹਾਂ ਜੀ ਹਾਂ, ਦੇ ਦਾਂਗੇ ਜੀ।
ਕੋਈ ਜ਼ਿਆਦਾ ਉਹ ਨਹੀਂ ਹੈਗਾ ਵੀ ਕੋਈ ਜ਼ਿਆਦਾ ਤੁਹਾਨੂੰ ਉਹ ਕਰਾਂਗੇ, ਤੇ ਇਕੱਠੀਆਂ ਲਊਗਾ ਜੇ ਕੋਈ ਬਾਈ ਤਾਂ ਹਿਸਾਬ ਨਾਲ ਕਰ ਲਾਂਗੇ।
ਉਹ ਹਿਸਾਬ ਨਾਲ ਮੌਕੇ ਤੇ ਕਰ ਲਾਂਗੇ ਵੀਰੇ ਯਾਰ।
ਹਾਂ, ਤੇ ਬਾਕੀ ਤੁਹਾਨੂੰ ਲੇਲੇ ਦਿਖਾਉਣੇ ਆ ਬਾਈ ਜੀ, ਵੀ ਲੇਲੇ ਦੇਖਿਓ ਕਿੱਡੇ ਕਿੱਡੇ ਨੇ ਭੇਡਾਂ ਦੇ ਮਗਰ, ਕੱਲੀਆਂ ਭੇਡਾਂ ਨਹੀਂ ਹੈਗੀਆਂ।
ਹਾਂ
ਤੇ ਲੇਲੇ ਲਿਆ ਦੋ ਦੋ ਫੜ ਕੇ।
ਸਿਰ ਮੁੰਨ ਲੈ ਲੈਣਾ, ਫੜ ਕੇ ਲੈ ਚੰਗਾ। ਆ ਜਾ ਪੁੱਤ ਓਏ।
ਆ ਜਾ, ਲੈ ਚੱਲ। ਤੇ ਦੇਖੋ ਬਾਈ ਲੇਲਿਆਂ ਦੀ ਦੇਖ ਲਓ, ਮਤਲਬ ਵੀਹ ਵੀਹ ਕਿਲੋ ਦੇ ਲੇਲੇ ਹੋਣਗੇ ਹਨਾ, ਵੀਹ ਵੀਹ ਪੱਚੀ ਪੱਚੀ ਕਿਲੋ ਦੇ ਬੰਦਾ ਲੇਲਾ ਚੱਕ ਨਹੀਂ ਸਕਦਾ ਬਾਈ ਜੀ, ਦੇਖ ਸਕਦੇ ਹੋ।
ਹਾਂ ਜੀ ਹਾਂ, ਵੀਹ ਵੀਹ ਕਿਲੋ, ਹਾਂ ਜੀ ਹਾਂ।
ਕਿੰਨੇ ਕਿੰਨੇ ਮਹੀਨਿਆਂ ਦੇ ਹੋਣਗੇ ਬਾਈ?
ਇਹ ਵੀਰੇ ਹੁਣ ਚਾਰ ਚਾਰ ਪੰਜ ਮਹੀਨੇ ਮਹੀਨੇ ਬੱਚੇ ਦੇ ਹੋ ਗਏ ਹੁਣ ਇਹ।
ਅੱਛਾ, ਤਿੰਨ ਤਿੰਨ ਸਾਢੇ ਤਿੰਨ ਤਿੰਨ ਕੁ ਮਹੀਨਿਆਂ ਦੇ ਹੋਣੇ ਹਨਾ, ਜਾਂ ਕੋਈ ਵਿੱਚ ਚਾਰ ਚਾਰ ਮਹੀਨਿਆਂ ਦੇ ਨੇ।
ਹਾਂ ਬੱਚੇ, ਹਾਂ ਜੀ ਹਾਂ। ਕੋਈ ਚਾਰ ਚਾਰ ਮਹੀਨੇ ਦਾ ਕੋਈ
ਤੇ ਦੇਖ ਸਕਦੇ ਹੋ ਬਾਈ, ਮੇਮਣਾ ਚਾਰ ਮਹੀਨਿਆਂ ਦਾ ਐਡਾ ਨਹੀਂ ਹੁੰਦਾ ਹੋਊਗਾ।
ਨਾ ਜੀ ਨਾ, ਮੇਮਣਾ ਤਾਂ ਛੇ ਮਹੀਨੇ ਦਾ ਵੀ ਨਹੀਂ ਹੁੰਦਾ ਹੈਗਾ ਜਾ ਕੇ ਯਾਰ।
ਦੇਖ ਸਕਦੇ ਹੋ ਨਾ ਬਈ ਕਿੱਡਾ ਲੇਲਾ, ਤੇ ਦੇਖ ਸਕਦੇ ਹੋ ਹੱਥ ਨਹੀਂ ਪੈਂਦਾ ਲੇਲੇ ਦੇ ਵਿੱਚ, ਤੇ ਹਲੇ ਤਾਂ ਨੇ ਬਣਨਾ ਹੈ ਹਨਾ।
ਸਹੀ ਗੱਲ ਆ, ਹਾਂ ਹਾਂ ਜੀ ਹਾਂ, ਬਣਨਾ ਜੀ ਹਾਂ।
ਹਾਂ, ਤੇ ਮੀਡੇ ਉਹ ਆਪਣੇ ਬਰੀਡ ਬਰੀਡਿੰਗ ਵਾਸਤੇ ਨੇ, ਦੇਖ ਸਕਦੇ ਹੋ ਬਾਈ।
ਹਾਂ, ਬਰੀਡਿੰਗ ਵਾਸਤੇ ਨੇ, ਦੂਏ ਹੀ ਨੇਗੇ ਵੀਰੇ ਇਹ।
ਦੂਏ ਕਾਟੂ ਨਹੀਂ ਹੈਗੇ, ਆਪਾਂ ਜੇ ਕਾਟੂ ਕਹਿ ਦਈਏ ਉਹ ਨਹੀਂ ਹੈਗੇ। ਨੱਕ ਮੂੰਹ ਦੇਖ ਸਕਦੇ ਹੋ।
ਹਾਂ ਜੀ
ਆਹ ਹੋਰ ਲਿਆ ਦਿਓ ਬਾਈ, ਦਿਖਾ ਦਿਓ, ਇਹਨੂੰ ਛੱਡ ਦਿਓ। ਤੇ ਆਹ ਦੇਖ ਲਓ, ਸਾਰੇ ਇੱਕ ਮੂੰਹ ਦੇ ਹੀ ਨੇ ਲੇਲੇ ਹਨਾ, ਲੇਲੇ ਨੇ ਬਾਈ ਸਾਰੇ, ਅੱਠ ਦੇ ਅੱਠ, ਅੱਠ ਦੇ ਅੱਠੇ ਲੇਲੇ ਨੇ ਬਾਈ।
ਆ ਜਾ। ਹਾਂ, ਸਾਰੇ ਲੇਲੇ ਨੇ ਵੀਰੇ।
ਲਿਆ ਆਹ ਵੀ ਲਿਆ, ਦਿਖਾ ਦੇ ਆਹ।
ਹਾਂ ਜੀ ਹਾਂ,
ਤੇ ਸਾਰੇ ਇੱਕੋ ਵਜਨ ਦੇ ਨੇ ਹਨਾ, ਕੋਈ ਘੱਟ ਨਹੀਂ ਹੈਗਾ। ਦੇਖ ਲਓ, ਇੱਕ ਆ ਲਿਆ, ਇੱਕ ਬੜਾ ਲੇਲਾ ਲਿਆ, ਬੜਾ ਬੜਾ ਲੇਲਾ ਫਿਰਦਾ ਸੀ। ਦੇਖ ਲਓ, ਆਹ ਜਮੀ ਚਿੱਟੇ ਮੂੰਹ ਦਾ ਹਨਾ।
ਹਾਂ ਜੀ ਹਾਂ।
ਦੇਖ ਲਓ ਬਾਈ ਜੀ, ਅੱਠ ਦੇ ਅੱਠ ਇੱਕੋ ਲੇਲੇ ਨੇ, ਕੋਈ ਐ ਨਹੀਂ ਹੈਗਾ ਵੀ ਛੋਟਾ ਕੋਈ ਵੱਡਾ ਹੈ, ਐਨ ਪੂਰੇ ਟੌਪ ਕੁਆਲਿਟੀ ਦੇ ਲੇਲੇ ਨੇ। ਦੇਖ ਸਕਦੇ ਹੋ, ਨੱਕ ਮੂੰਹ ਹਲੇ ਬਹੁਤ ਕੱਢਣੇ ਨੇ ਇਹਨਾਂ ਨੇ, ਦੇਖ ਸਕਦੇ ਹੋ। ਇੱਕ ਹੋਰ ਦਿਖਾਉਣੇ ਆ ਤੁਹਾਨੂੰ, ਆ ਜਾ।
ਆ ਜਾ ਬੱਚਾ।
ਇਹ ਮਤਲਬ ਉਹਨਾਂ ਇਹਦਾ ਤੀਹ ਕਿਲੋ ਦਾ ਹੋਊ ਮਤਲਬ।
ਹਾਂ, ਇਹਦਾ ਵੱਡਾ ਹਿਸਾਬ ਨਾਲ ਵੱਡਾ, ਹਾਂ ਜੀ ਹਾਂ।
ਦੇਖ ਸਕਦੇ ਹੋ ਬਾਈ, ਪੂਛਾਂ ਪਾਛਾਂ ਵੀ ਐਨ ਨੇ। ਤੇ ਇਹਦਾ ਮਤਲਬ ਬਰੀਡਿੰਗ ਵਾਸਤੇ ਜੇ ਕੋਈ ਬੰਦਾ ਲੈਣਾ ਹੋਵੇ, ਕੰਨ ਕੁੰਨ ਤੇ ਬਾਕੀ ਨੱਕ ਦੇਖ ਸਕਦੇ ਹੋ, ਟੌਪ ਦਾ ਮੀਡਾ ਬਣੂਗਾ ਨਾ ਚਾਲੀ ਬਿਆਲੀ ਇੰਚ ਦਾ।
ਹਾਂ ਜੀ ਹਾਂ, ਕੰਨ ਕੁੰਨ ਬਹੁਤਾ ਬੱਚੇ ਦਾ ਯਾਰ। ਹਾਂ ਜੀ ਹਾਂ, ਹਾਂ ਜੀ ਹਾਂ, ਆਰਾਮ ਨਾਲ।
ਦੇਖ ਲਓ ਬਾਈ ਜੀ, ਪਿਓਰ ਮੀਟ ਭੇਡਾਂ ਦੇ ਬੱਚੇ ਨੇ। ਤੁਸੀਂ ਕੰਟੈਕਟ ਕਰ ਲਿਓ ਬਾਈ ਨਾਲ, ਤੁਹਾਨੂੰ ਨੰਬਰ ਵੀ ਦੇਵਾਂਗੇ। ਤੇ ਨੰਬਰ ਬੋਲ ਦਿਓ ਇੱਕ ਵਾਰ ਆਪਣਾ।
ਨੰਬਰ ਚੁਰਾਸੀ ਤਿੰਨ ਸੌ ਸਤੱਤਰ ਵੀਰੇ, ਸਤਾਹਠ ਤਿੰਨ ਸੌ ਪੰਜ।
ਹਾਂਜੀ, ਇੱਕ ਵਾਰ ਹੋਰ ਬੋਲ ਦਿਓ।
ਚੁਰਾਸੀ ਤਿੰਨ ਸੌ ਸਤੱਤਰ ਸਤਾਹਠ ਤਿੰਨ ਸੌ ਪੰਜ।
ਠੀਕ ਹੈ, ਤੇ ਬਾਕੀ ਬਾਈ ਤੁਹਾਨੂੰ ਨੰਬਰ ਆਪਾਂ ਵੀਡੀਓ ਦੇ ਵਿੱਚ ਥੱਲੇ ਵੀ ਦੇਵਾਂਗੇ, ਜਰੂਰ ਬਾਈ ਨਾਲ ਕੰਟੈਕਟ ਜਰੂਰ ਕਰਿਓ ਜਿਹੜੇ ਭੇਡਾਂ ਦੇ ਚਾਹਵਾਨ ਨੇ। ਠੀਕ ਹੈ, ਧੰਨਵਾਦ ਜੀ।
ਧੰਨਵਾਦ।